ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ੍ਰੀ ਗੁਰੂ ਰਾਮਦਾਸ ਜੀ ਸੇਵਾ ਸੋਸਾਇਟੀ ਰਜਿਸਟਰ ਨਾਭਾ ਵੱਲੋਂ ਅੱਜ ਨੌਂ ਨਵੰਬਰ ਨੂੰ ਲੜਕੀਆਂ ਦੇ ਆਨੰਦ ਕਾਰਜ ਕਰਾਏ ਜਾ ਰਹੇ ਨੇ ਜੀ। ਜ਼ਰੂਰਤਮੰਦ ਪਰਿਵਾਰਾਂ ਦੇ ਬੱਚੀਆਂ ਨੇ ਜਿਹੜੇ, ਉਹਨਾਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਨੇ ਤੇ ਇੱਥੇ ਬੱਚੀਆਂ ਨੂੰ ਸਾਰਾ ਸਮਾਨ ਦਿੱਤਾ ਜਾਊਗਾ ਜੀ, ਜੋ ਵੀ ਜ਼ਰੂਰਤ ਹੁੰਦੀ ਆ ਘਰਾਂ 'ਚ ਸਮਾਨ ਦੀ, ਦਾਜ ਵਜੋਂ ਜੋ ਵੀ ਸਮਾਨ ਦਿੱਤਾ ਜਾਂਦਾ, ਸਾਰਾ ਇੱਥੇ ਬੱਚੀਆਂ ਨੂੰ ਦਿਆ ਜਾਣਾ ਸਮਾਨ। ਦੇਖੋ ਫਰਿੱਜ, ਬੈੱਡ, ਤੁਹਾਨੂੰ ਸਾਰਾ ਕੁਝ ਦਿਖਾਉਨੇ ਆ ਜਿਹੜਾ ਵੀ ਸਮਾਨ ਦਿਆ ਜਾਣਾ। ਆ ਇੱਧਰ ਆ ਸਮਾਨ ਪਿਆ ਜਿਹੜਾ ਵੀ ਦਿਆ ਜਾਊਗਾ। ਬਾਕੀ ਬੈੱਡਾਂ ਦੇ ਵਿੱਚ ਬਿਸਤਰੇ ਨੇ, ਫਰਿੱਜ, ਪੱਖਾ, ਬੈੱਡ, ਅਲਮਾਰੀ, ਸਾਰਾ ਸਮਾਨ ਆ ਜੀ। ਇੱਥੇ ਹਰੇਕ ਸਾਲ ਹੁੰਦਾ ਇਹ ਫੰਕਸ਼ਨ, ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਕਰਾਇਆ ਜਾਂਦਾ ਇਹ। ਨੌਂ ਨਵੰਬਰ ਅੱਜ ਅੱਜ ਦੇ ਦਿਨ ਇਹ ਪ੍ਰੋਗਰਾਮ। ਜਿੰਨੇ ਵੀ ਕੋਈ ਜ਼ਰੂਰਤਮੰਦ ਪਰਿਵਾਰ ਹੁੰਦੇ ਨੇ, ਉਹਨਾਂ ਦੀ ਬੱਚੀਆਂ ਦੇ ਆਨੰਦ ਕਾਰਜ ਆ। ਦੇਖੋ ਬਰਾਤ ਆ ਗਈ ਇੱਕ, ਬਾਕੀ ਅੱਗੇ ਪਹਿਲਾਂ ਆਏ ਹੋਏ ਨੇ। ਗੁਰਦੁਆਰਾ ਘੋੜਿਆਂ ਵਾਲਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਨਾਭੇ ਇਹ ਫੰਕਸ਼ਨ ਆ ਜੀ। ਲੈ ਕੇ ਚੱਲਦੇ ਆ, ਤੁਹਾਨੂੰ ਦਿਖਾਉਨੇ ਆ ਪੂਰਾ ਪ੍ਰੋਗਰਾਮ ਫੰਕਸ਼ਨ ਕਿੱਦਾਂ ਦਾ। ਆ ਇੱਧਰ ਬਰਾਤ ਦੇ ਖਾਣ ਪੀਣ ਦਾ ਸਾਰਾ ਪ੍ਰਬੰਧ ਕਰਿਆ ਹੋਇਆ। ਇਹ ਸਾਡੇ ਗਿਆਨ ਸਿੰਘ ਲੋਪੋ ਜੀ ਸੇਵਾਦਾਰ। ਤੇ ਜਿਹੜੇ ਲੋਕ ਬਰਾਤ ਨਾਲ ਆਏ ਹੋਏ ਨੇ ਉਹ ਨੇ, ਬਾਕੀ ਜੋ ਸੁਸਾਇਟੀ ਵੱਲੋਂ ਇਨਵਾਈਟ ਕੀਤੇ ਹੋਏ ਨੇ, ਬੁਲਾਏ ਵੇ ਨੇ, ਉਹ ਵੀ ਪਹੁੰਚੀਆਂ ਵੀਆਂ ਨੇ ਸੰਗਤਾਂ, ਜਿਨ੍ਹਾਂ ਨੂੰ ਸੱਦਾ ਪੱਤਰ ਦੇ ਕੇ ਬੁਲਾਇਆ ਵਾ। ਉਹਨਾਂ ਖੁੱਲ੍ਹਾ ਹੀ ਆ ਲੰਗਰ। ਇਹ ਸਮਾਨ ਆ ਜੀ ਜਿਹੜਾ ਵਿਆਹ ਵਾਲੇ ਜੋੜਿਆਂ ਨੂੰ ਦਿਆ ਜਾਣਾ ਕਮੇਟੀ ਵੱਲੋਂ, ਗੁਰੂ ਰਾਮਦਾਸ ਸੇਵਾ ਸੁਸਾਇਟੀ।
ਆਹ ਖਾਲਸਾ ਜੀ, ਇੱਕ ਰਹਿ ਗਈ ਤੁਹਾਡੇ ਜਿਹੜੀ ਉਧਰ ਅਲਮਾਰੀ ਆ, ਉਹਦੇ ਚ ਪਾ ਦਿਓ ਆਪਣਾ। ਮਾਤਾ ਜੀ, ਇਹ ਰੱਖ ਲਓ ਤੁਸੀਂ ਹੁਣ। ਚਲੋ ਕੋਈ ਗੱਲ ਨਹੀਂ, ਕੰਮ ਤਾਂ ਆਈ ਜਾਣਗੇ, ਪਰ ਚਲੋ ਇਹਨਾਂ ਨੂੰ ਰੱਖ ਲਓ ਨਾ, ਹੁਣ ਤੁਹਾਡੀ ਨਿਗਾਹਦਾਰੀ 'ਚ ਰਹਿ ਜਾਣਗੇ।
ਇਹ ਸਮਾਨ ਆ ਜੀ, ਪੱਖੇ, ਬੈੱਡ, ਅਲਮਾਰੀ, ਮੇਜ਼, ਫਰਿੱਜ, ਵਿੱਚ ਕੱਪੜੇ ਨੇ ਬੈੱਡਾਂ 'ਚ, ਜਿਹੜਾ ਦਿਆ ਜਾਣਾ ਵਿਆਹ ਵਾਲਿਆਂ ਨੂੰ, ਜੋੜਿਆਂ ਨੂੰ। ਨਾਮ ਸਤਨਾਮ ਸਤਨਾਮ ਜੀ। ਵਾਹਿਗੁਰੂ। ਸਮੂਹਿਕ ਵਿਆਹ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲੇ ਵਿਖੇ ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਕਰਵਾਏ ਜਾ ਰਹੇ ਨੇ ਜੀ। ਇਹ ਮਿਲਣੀਆਂ ਹੋ ਰਹੀਆਂ ਨੇ ਇੱਥੇ।
ਪੂਰੇ ਰੀਤੀ ਰਿਵਾਜਾਂ ਅਨੁਸਾਰ ਇੱਥੇ ਵਿਆਹ ਕਾਰਜ ਹੁੰਦੇ ਨੇ ਗੁਰਦੁਆਰਾ ਡੇਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲੇ ਵਿਖੇ।
ਹਾਂਜੀ, ਇਦਾਂ ਮੁੱਠਾ ਆਪਣੇ ਹੱਥ ਵਿੱਚ ਹੋਵੇ ਜਦੋਂ ਪਰਿਕਰਮਾ ਕਰਨੀ ਹੈ, ਥੱਲੇ ਨਹੀਂ ਰੱਖਣੀ, ਨਾ ਗੋਲਕ ਤੇ ਰੱਖਣੀ ਹੈ, ਆਪਣੇ ਹੱਥ ਦੇ ਵਿੱਚ ਯੋਧਿਆਂ ਵਾਂਗੂ।
ਸੋ ਹਰ ਪੈ ਆਖੀਐ, ਕਾਰਜ ਦੇ ਸਵਾ, ਕਾਰਜ ਦੇ ਸਵਾ, ਸਤਿਗੁਰ ਸੱਚ ਸਾਖੀਐ। ਸੰਤਾ ਸੰਗ ਨਿਦਾ, ਸੰਤਾ ਸੰਗ ਨਿਦਾ, ਅੰਮ੍ਰਿਤ ਚਾਖੀਐ। ਭੰਜਨ ਮਿਲਵਾ ਹਰ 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 ਤੁਨ ਉਪਜੀ, ਹਰ ਜਪੀਐ ਮਸਤਕ ਭਾਗਿਓ। ਜਨ ਨਾਨਕ ਬੋਲੇ ਤਿਨੀ ਲਾਵੇ, ਉਪਜੈ ਮਨ ਬੈਰਾਗਿਓ। ਜਨ ਨਾਨਕ ਬੋਲੇ ਬਲ ਰਾਜਿਓ। ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ, ਬਲ ਰਾਮ ਜੀਓ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ।
ਅਤੀ ਸਤਿਕਾਰਯੋਗ ਸਰਦਾਰ ਆਤਮ ਪ੍ਰਕਾਸ਼ ਸਿੰਘ ਜੀ ਬੇਦੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੇ ਸਮਾਗਮ ਜੋ ਉਲੀਕੇ ਗਏ ਨੇ, ਨੇਪਰੇ ਚੜ੍ਹੇ ਨੇ, ਉਹਨਾਂ ਦਾ ਵੀ।
ਸਗਲ ਸਮਗਰੀ ਸਿਮਰਤ ਕਰਤਾ, ਤੁਮ ਪੈ ਹੋਏ ਕੀਮਤ ਤੁਮਰੀ ਜਾਣੀ, ਨਾਨਕ ਆਸ ਸਦਾ ਤੁਧ ਆਗੈ।
ਵਾਹਿਗੁਰੂ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ, ਸਮੂਹ ਸੁਸਾਇਟੀਆਂ ਦੇ ਸਹਿਯੋਗ ਦੇ ਨਾਲ, ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ ਆਪ ਜੀ ਦੇ ਸਥਾਨ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਹੋਏ। ਆਪ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਬੀਬੀ ਬੇਬੀ ਪੁੱਤਰੀ ਲਖਵਿੰਦਰ ਸਿੰਘ ਪਿੰਡ ਫਰੀਦਕੋਟ ਦਾ ਆਨੰਦ ਕਾਰਜ ਕਾਕਾ ਰਵੀ ਕੁਮਾਰ ਪੁੱਤਰ ਲਾਭ ਸਿੰਘ ਪਿੰਡ ਮਲਕੋ ਦੇ ਨਾਲ ਹੋਇਆ ਹੈ। ਬੀਬੀ ਕਰਨਪ੍ਰੀਤ ਕੌਰ ਪੁੱਤਰੀ ਕ੍ਰਿਸ਼ਨ ਸਿੰਘ ਪਿੰਡ ਮੱਦਾ ਹੇੜੀ ਦਾ ਆਨੰਦ ਕਾਰਜ ਕਾਕਾ ਕ੍ਰਿਸ਼ਨ ਕੁਮਾਰ ਪੁੱਤਰ ਜੈ ਸਿੰਘ ਢਾਬੀ ਗੁੱਜਰਾਂ ਦਾ ਵੀ ਨਾਲ ਹੋਇਆ। ਬੀਬੀ ਰਾਜਪ੍ਰੀਤ ਕੌਰ ਪੁੱਤਰੀ ਜਸਵੀਰ ਸਿੰਘ ਪਿੰਡ ਖੇੜੀ ਜੱਟਾਂ ਦਾ ਆਨੰਦ ਕਾਰਜ ਕਾਕਾ ਹਰੀਸ਼ ਲਾਲ ਪੁੱਤਰ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਕਰੋ ਕਿਰਪਾ ਦਰਗਾਹੀ ਹੁਕਮ ਬਖਸ਼ ਕੇ ਸੰਗਤਾਂ ਨੂੰ ਕਿਰਤਾਰਥ ਕਰੋ ਜੀ। ਸਰਬੱਤ ਦੇ ਕਾਰਜ ਰਾਸ ਕਰਨੇ, ਸੁਖ ਹੋਵੇ ਨਾਮ ਚਿਤ ਆਵੇ, ਨਾਨਕ ਨਾਮ ਜਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ।
ਤੁਸੀਂ ਗੁੰਮੇ ਜਾਂਦੇ ਹੁੰਦੇ।